ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅਸੀਂ ਜਾ ਰਹੇ ਹਾਂ ਜੀ ਅੱਜ ਅਬੋਹਰ ਪੰਜਾਬ। ਕੰਮ ਸੀਗਾ ਮਾੜਾ ਜਿਹਾ ਛੋਟਾ ਜਿਹਾ ਕੋਈ, ਤੇ ਨਾਲ ਆਪਣੇ ਹੈਗੇ ਆ ਜੀ ਗਿੱਲ ਸਾਹਿਬ। ਇੱਥੇ ਬੈਠੇ ਹਾਂ ਜੀ ਪੁਲ ਦੇ ਉੱਤੇ, ਇਹਦੇ ਵੇਟ ਕਰ ਰਹੇ ਹਾਂ ਬੱਸ ਦਾ। ਆਹ ਸਾਡੀ PS ਨਹਿਰ। ਟੈਂਪਰੇਚਰ ਬਹੁਤ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ ਆ। ਉੱਥੇ ਬੈਠੇ ਸੀਗੇ ਬੱਸ ਸਟੈਂਡ ਵਾਲੇ ਰੂਮ ਜਿਹੇ ਦੇ ਵਿੱਚ, ਰੂਮ ਜਿਹਾ ਤੇ ਕਾਹਦਾ, ਕੋਠਾ ਜਿਹਾ, ਕਮਰਾ ਜਿਹਾ, ਤੇ ਪਰ ਰੁੱਖਾਂ ਥੱਲੇ ਥੋੜ੍ਹਾ ਠੀਕ ਆ, ਸਕੂਨ ਆ, ਠੰਡੀ ਛਾਂ ਦਾ ਕਰਕੇ। ਉਹ ਬਾਹਲੀ ਛੱਤ ਤਪੀ ਜਾਂਦੀ ਸਦੀ ਤੇ ਬਾਹਰ ਆ ਕੇ ਫਿਰ। ਫਾਈਨਲੀ ਮਿਲ ਗਈ ਬੱਸ ਸਾਨੂੰ, ਬੜਾ ਟਾਈਮ ਇੰਤਜ਼ਾਰ ਕਰਨਾ ਪਿਆ, ਫੇਰ ਮਿਲੀ ਜਾ ਕੇ। ਅਸੀਂ ਆ ਗਏ ਜੀ ਪਦਮਪੁਰ। ਬਹੁਤ ਗਰਮੀ ਹੈ ਜੀ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਅੱਜ ਬਾਈ ਸਿੱਧੂ ਦੀ ਯਾਦ ਦੇ ਵਿੱਚ ਛਬੀਲ ਲੱਗੀ ਹੈ ਜੀ। ਇਹ ਰਾਜਸਥਾਨ ਚ ਆ, ਸ਼੍ਰੀ ਗੰਗਾ ਨਗਰ। ਬਹੁਤ ਸੋਹਣਾ ਕੰਮ ਕੀਤਾ ਯਾਰ। Sidhu Moosewala, legend never die. ਪੁੱਛ ਲਾ ਕਿੰਨੇ ਕੁ ਵਜੇ ਤੁਰੂਗੀ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਅਬੋਹਰ 'ਚ ਵੀ ਪੂਰੀ ਜਲ ਸੇਵਾ ਚੱਲ ਰਹੀ ਹੈ ਜੀ। ਅਬੋਹਰ ਦੀਆਂ ਸੜਕਾਂ ਤੇ ਘੁੰਮ ਰਹੇ ਹਾਂ ਜੀ। ਬੜੀ ਡੇਂਜਰ ਥਾਂ ਤੇ ਵਿਖਾਈ ਹੈ। ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਸਾਡੇ ਮਾਸੀ ਦੇ ਘਰੇ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।